ਬਹੁਤ ਵੱਡੇ ਪੱਧਰ ਤੇ ਰਾਤ ਜਦੋਂ ਹਨੇਰੀ ਆਈ ਹੈ, ਨਾਲ ਗੜੇ, ਉਹਦੇ ਨਾਲ ਜਿਹੜੀ ਕਣਕ ਨਿਸਰੀ, ਉਹ ਬਹੁਤ ਵੱਡੇ ਪੱਧਰ ਤੇ ਡਿੱਗੀ ਆ। ਇਹ ਕਰਕੇ ਜਿਹੜਾ ਇਹ ਧੰਦਾ ਪਹਿਲਾਂ ਹੀ ਘਾਟੇ ਬੰਦਾ ਆ। ਹਰ ਫਸਲ ਦੇ ਉੱਤੇ ਕੋਈ ਨਾ ਕੋਈ ਕੁਦਰਤੀ ਵੱਡੇ ਪੱਧਰ ਤੇ ਜਿਹੜਾ ਨੁਕਸਾਨ ਆ ਸਾਡਾ, ਉਹ ਕਣਕ ਦਾ ਹੋਇਆ ਆ।
ਮੇਰਾ ਨਾਂ ਜੀ ਸੁਖਵੰਤ ਸਿੰਘ, ਪਿੰਡ ਧੰਗਾਈ। ਤੇ ਜੇ ਨੁਕਸਾਨ ਦੀ ਗੱਲ ਕਰੀਏ ਜੀ, ਨੁਕਸਾਨ ਜਿਹੜਾ ਹੈ ਉਹ ਬਹੁਤ ਜ਼ਿਆਦਾ ਹੋਇਆ ਵਾ। ਕਣਕਾਂ ਬਿਲਕੁਲ ਜਿਹੜੀਆਂ ਉਹ ਵਿਛ ਗਈਆਂ ਆ। ਤੇ ਅਸੀਂ ਸਰਕਾਰ ਨੂੰ ਇਹ ਅਪੀਲ ਕਰਦੇ ਹਾਂ ਕਿ ਇਹਨਾਂ ਦਾ ਕਿਸੇ ਤਰੀਕੇ ਪਹਿਲ ਦੇ ਆਧਾਰ ਤੇ ਗਰਦੌਰੀਆਂ ਕਰਾ ਕੇ ਜੋ ਬਣਦਾ ਮੁਆਵਜ਼ਾ ਹੈ ਲੋਕਾਂ ਤੱਕ ਪਹੁੰਚਦਾ ਕੀਤਾ ਜਾਵੇ। ਤੇ ਸਰਕਾਰ ਨੂੰ ਇਹ ਵੀ ਅਪੀਲ ਕਰਦੇ ਹਾਂ ਵੀ ਜਿਹੜੇ ਕਿਤੇ ਤੁਹਾਡੇ ਕਾਗਜ਼ਾਂ ਦੇ ਵਿੱਚ ਬਣੇ ਪਏ ਮੁਆਵਜ਼ੇ ਪਹਿਲੇ ਵੀ ਰਹਿੰਦੇ ਆ, ਕਿਰਪਾ ਕਰਕੇ ਉਹ ਜਿਹੜੇ ਆ ਉਹ ਵੀ ਕਿਸੇ ਹੱਦ ਤੱਕ ਲੋਕਾਂ ਤੱਕ ਪਹੁੰਚਦੇ ਕੀਤੇ ਜਾਣ, ਕਿਉਂਕਿ ਤੁਹਾਡੇ ਉਹ ਮੁਆਵਜ਼ੇ ਜਿਹੜੇ ਤਹਿਸੀਲਾਂ ਕਚਹਿਰੀਆਂ 'ਚ ਧੱਕੇ ਖਾਂਦੇ ਫਿਰਦੇ ਆ। ਜਿਹੜੀ ਸਰਕਾਰ ਇਹ ਗੱਲ ਕਹਿੰਦੀ ਸੀ ਵੀ ਮੈਂ ਸਭ ਤੋਂ ਪਹਿਲਾਂ ਮੁਰਗੀਆਂ ਦੇ ਜਿਹੜੇ ਪੈਸੇ ਆ ਉਹ ਦਿਆ ਕਰੂੰਗੀ, ਜਿਹਦਾ ਕਿਸੇ ਦਾ ਮੁਆਵਜ਼ਾ ਗਰਦੌਰੀਆਂ ਬਾਅਦ ਚ ਹੋਇਆ ਕਰਨਗੀਆਂ, ਮੁਆਵਜ਼ਾ ਪਹਿਲਾਂ ਮਿਲਿਆ ਕਰੂਗਾ। ਪਰ ਅਫਸੋਸ ਦੀ ਗੱਲ ਇਹ ਆ ਵੀ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕਦੀ। ਲੋਕ ਵਿਚਾਰੇ ਜਿਨ੍ਹਾਂ ਨੂੰ ਫਸਲ ਦਾ ਹੀ ਆਸਰਾ ਹੁੰਦਾ, ਫਸਲ ਜਿਹੜੀ ਪੂਰੀ ਤਰ੍ਹਾਂ ਬਰਬਾਦ ਹੋ ਚੁੱਕੀ ਆ। ਇਸ ਕਰਕੇ ਅਪੀਲ ਆ ਸਰਕਾਰ ਨੂੰ ਵੀ ਜਿਹੜੀ ਇਹ ਸਪੈਸ਼ਲ ਗਰਦੌਰੀ ਕਰਕੇ ਲੋਕਾਂ ਨੂੰ ਜੋ ਵੀ ਮਾਲੀ ਸਹਾਇਤਾ ਦੇ ਸਕਦੇ ਉਹ ਦਿੱਤੀ ਜਾਵੇ।
ਇਲਾਕੇ ਅੰਦਰ ਕਿੰਨਾ ਕੁ ਨੁਕਸਾਨ ਹੋ ਗਿਆ ਫਸਲਾਂ ਦਾ?
ਬਹੁਤ ਜ਼ਿਆਦਾ ਨੁਕਸਾਨ ਹੈ ਭਾਜੀ। ਜੇ ਤੁਹਾਨੂੰ ਸਾਰੀਆਂ ਫਸਲਾਂ ਦੇ ਵਿੱਚ ਕਿਤੇ ਲੈ ਕੇ ਜਾਈਏ, ਪੂਰੀ ਤਰ੍ਹਾਂ ਫਸਲ ਜਿਹੜੀ ਵਿਛ ਗਈ ਤੇ ਬਰਬਾਦ ਹੋ ਚੁੱਕੀ ਹੈ। ਇਹਦੀ ਅਜੇ ਤੱਕ ਤਾਂ ਕੋਈ ਆਸ ਨਹੀਂ। ਜੇ ਰੱਬ ਕਿਤੇ ਥੋੜ੍ਹਾ ਬਹੁਤ ਮਿਹਰਬਾਨ ਹੋਵੇ ਤੇ ਹੋ ਸਕਦਾ ਵੀ ਕੁਛ ਨਾ ਕੁਛ ਲੋਕਾਂ ਦੇ ਪੱਲੇ ਪਵੇ। ਇਸ ਕਰਕੇ ਇਹ ਤੇ ਰੱਬ ਦੇ ਹੱਥ ਵੱਸ ਆ ਵੀ ਜੇ ਹੁਣ ਧੁੱਪਾਂ ਲੱਗ ਜਾਂਦੀਆਂ ਤੇ ਕੁਛ ਬਚਾਅ ਹੋ ਸਕਦਾ, ਨਹੀਂ ਤੇ ਫਿਲਹਾਲ ਕੋਈ ਬਚਾਅ ਨਹੀਂ। ਇਲਾਕੇ ਦੇ ਵਿੱਚ ਬਹੁਤ ਵੱਡਾ ਨੁਕਸਾਨ ਹੋਇਆ, ਹਨੇਰੀ ਝੱਖੜ ਨੇ ਬਹੁਤ ਰੁੱਖ ਪੁੱਟੇ ਆ, ਬਹੁਤ ਵਲੇ ਖੰਭੇ ਸਭ, ਬਿਜਲੀ ਦਾ ਵੀ ਬਹੁਤ ਵੱਡਾ ਨੁਕਸਾਨ ਹੋਇਆ।
ਠੀਕ।